ਜਲੰਧਰ ਛਾਉਣੀ ਵਿੱਚ ਰਜਿਸਟ੍ਰੇਸ਼ਨ ਐਕਟ ਉੱਨੀ ਸੌ ਅੱਠ ਅਨੁਸਾਰ ਪ੍ਰੋਪਰਟੀਜ਼ ਦੀ ਰਜਿਸਟ੍ਰੇਸ਼ਨ ਬਹਾਲ ਕਰਨ ਸੰਬੰਧੀ ਵਧੀਕ ਡਿਪਟੀ ਕਮਿਸ਼ਨਰ Jalandhar ਦੇ ਨਾਮ ਇੱਕ ਮੰਗ ਪੱਤਰ ਹਰਜਾਪ ਸਿੰਘ ਸੰਘਾ, ਹਲਕਾ ਇੰਚਾਰਜ ਜਲੰਧਰ ਛਾਉਣੀ, ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਹੇਠ ਦਿੱਤਾ ਗਿਆ। ਇਸ ਮੌਕੇ ਹੋਰ ਆਗੂ ਅਤੇ ਵਰਕਰ ਵੱਡੀ ਗਿਣਤੀ ਵਿੱਚ ਮੌਜੂਦ ਰਹੇ। ਗੱਲਬਾਤ ਕਰਦੇ ਆਗੂਆਂ ਨੇ ਕਿਹਾ ਕਿ ਛਾਉਣੀ ਦੇ ਸਿਵਲ ਏਰੀਏ ਵਿੱਚ ਪੈਂਦੇ ਸਮਰ ਸਟਰਕਚਰ ਦੀ ਰਜਿਸਟ੍ਰੇਸ਼ਨ ਲੰਬੇ ਸਮੇਂ ਤੋਂ ਲਟਕ ਰਹੀ ਹੈ ਤੇ ਸਾਡੇ ਸਾਥੀ ਨਾਗਰਿਕਾਂ ਨੂੰ ਲੰਬੇ ਸਮੇਂ ਤੋਂ ਭਾਰੀ ਦਿੱਕਤ ਪਰੇਸ਼ਾਨੀ ਆ ਰਹੀ ਹੈ। ਇਸ ਮੌਕੇ ਹੋਰ ਕੀ ਕਿਹਾ ਆਗੂਆਂ ਨੇ, ਤੁਸੀਂ ਖੁਦ ਹੀ ਦੇਖ ਲਓ ਇਸ ਵੀਡੀਓ ਦੇ ਅੰਦਰ। Jalandhar breeze TV ਤੋਂ ਹਰੀਸ਼ ਭੰਡਾਰੀ ਦੀ ਇਹ ਰਿਪੋਰਟ।
ਮੇਰਾ ਨਾਮ ਹੈਗਾ ਜੀ ਹਰਜਾਪ ਸਿੰਘ ਸੰਘਾ, ਮੈਂ ਹਲਕਾ ਇੰਚਾਰਜ ਹਾਂ Jalandhar ਕੈਂਟ ਸ਼੍ਰੋਮਣੀ ਅਕਾਲੀ ਦਲ। ਕੰਟੋਨਮੈਂਟ ਦੇ ਵਿੱਚ ਬੜੀ ਦੇਰ ਦੀ ਦੋ ਹਜ਼ਾਰ ਸਤਾਰਾਂ ਦੀਆਂ ਰਜਿਸਟਰੀਆਂ ਜਿਹੜੀਆਂ ਸੁਪਰ ਸਟਰਕਚਰ ਦੀਆਂ ਨੇ, ਉਹ ਵੀ ਬੰਦ ਕੀਤੀਆਂ ਹੋਈਆਂ ਹੈ। ਵੀ ਜਿਹੜੀ ਮਾਲਕੀ ਆਪਣੇ defence government ministry of defence ਦੀ ਹੁੰਦੀ ਹੈ ਜ਼ਮੀਨ ਦੀ ਮਾਲਕੀ, ਤੇ ਜਿਹੜਾ ਸਟਰਕਚਰ ਹੁੰਦਾ ਹੈ ਜਿਹੜਾ ਰਿਹਾਇਸ਼ੀ ਹੈ ਜਾਂ ਜਿਹੜਾ ਓਨਰ ਹੈ ਉਹਦੀ ਹੁੰਦੀ ਹੈ। ਦੋ ਹਜ਼ਾਰ ਸਤਾਰਾਂ ਦੀ ਨੋਟੀਫਿਕੇਸ਼ਨ ਤੋਂ ਬਾਅਦ ਇਲੀਗਲੀ ਉਹ ਵੀ ਬੰਦ ਕੀਤਾ ਹੋਇਆ, ਜਿਹਦੇ ਕਰਕੇ ਸਾਡੇ ਅ, ਇਲਾਕਾ ਨਿਵਾਸੀਆਂ ਨੂੰ ਬੜੀ ਤੰਗੀ ਆ ਰਹੀ ਹੈ। ਜਿਹੜੇ ਸਾਡੀ ਬੜੀ ਸੀਨੀਅਰ ਲੀਡਰਸ਼ਿਪ ਕੈਂਟ ਦੇ ਵਿੱਚੋਂ ਆਈ ਹੈ, ਆਪਣੀ ਰਿਪਰੈਜ਼ੈਂਟੇਸ਼ਨ ਦੇਣ ਆਈ ਹੈ, ਜਿਨ੍ਹਾਂ ਨੇ ਪਹਿਲਾਂ ਵੀ ਇੱਕ ਵਾਰੀ ਖੁਲ੍ਹਾਇਆ ਸੀਗਾ ਦੋ ਹਜ਼ਾਰ ਬਾਰਾਂ ਤੇਰਾਂ ਦੇ ਆਸ-ਪਾਸ, ਉਹ ਜਦੋਂ ਦੁਬਾਰਾ ਬੰਦ ਹੋ ਗਿਆ, ਉਸ ਚੀਜ਼ ਦੀ ਸ- ਜੋ ਤਕਲੀਫ ਸਾਰੇ ਜਾਣੇ ਭੁਗਤ ਰਹੇ ਆ, ਉਸ ਚੀਜ਼ ਦਾ ਹੱਲ ਕਰਾਉਣ ਨੂੰ ਡੀ ਸੀ ਸਾਹਿਬ ਕੋਲ ਆਏ।
ਕਿੰਨੀ ਵਾਰੀ ਮੰਗ ਪੱਤਰ ਜਿਹੜਾ ਕਿ ਦੇ ਦੇ ਦਿੱਤਾ ਤੁਹਾਡੇ ਵੱਲੋਂ?
ਅਨਨਿਊਮਰਸ ਟਾਈਮ ਦੇ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਤੇਈ ਹੋ ਗਏ। ਤੁਸੀਂ ਦੇਖੋ ਕਿੰਨਾ ਅ, ਕਿੰਨੇ ਡੀ ਸੀ ਆਏ ਹੋਣਗੇ, ਕਿੰਨੇ ਗਏ ਹੋਣਗੇ, ਕਿੰਨਿਆਂ ਨੂੰ ਇਹ ਮੰਗ ਪੱਤਰ ਗਿਆ ਹੋਊਗਾ, ਪਰ ਕਿਸੇ ਨੇ ਇਹ ਗੱਲ ਅਜੇ ਸੁਣੀ ਨਹੀਂ, ਕਿਸੇ ਨੇ ਸਾਡੇ ਬੰਦਿਆਂ ਦੀ ਬਾਂਹ ਨਹੀਂ।
ਕਾਰਨ ਕੀ ਸਮਝਦੇ ਹੈਗੇ ਹੋ ਤੁਹਾਡੀ ਮੰਗ ਜਿਹੜੀ ਹੈ ਮੰਨੀ ਨਹੀਂ ਗਈ ਹੈ?
ਰੈਡ ਟੇਪਿਜ਼ਮ ਹੈ ਜੀ, ਵੀ ਇੰਟਰ ਡਿਪਾਰਟਮੈਂਟ ਪੋਲਿਟਿਕਸ ਨੇ, ਉਹਦੇ ਕਰਕੇ ਹੀ ਪ੍ਰੋਬਲਮ। ਸ਼ਾਸਨ ਤੋਂ ਇਹ ਮੰਗ ਹੈ ਕਿ ਛੇਤੀ ਤੋਂ ਛੇਤੀ ਇਹ ਚੀਜ਼ ਖੋਲ੍ਹੀ ਜਾਵੇ, ਤਾਂ ਜੋ ਜੋ ਮਾਲਕੀ ਹੈ ਜਾਂ ਕੋਈ ਵੀ ਵਿਕਰੀ ਹੋ ਰਹੀ ਹੈ, ਉਹਦੀ ਰਜਿਸਟਰੀ ਹੋ ਸਕੇ, ਉਹਦੀ ਜੈਨੂਅਨ ਜੋ ਮਾਲਕੀ ਹੋ ਸਕਦੀ ਉਹ ਹੋ ਸਕੇ।
ਇਹ ਬਹੁਤ ਹੀ ਜਿਹੜਾ ਅੱਜ ਅਸੀਂ ਮੈਮੋਰੰਡਮ ਦੇਣ ਆਏ ਹਾਂ ਡੀਸੀ ਸਾਹਿਬ ਨੂੰ, ਕੈਂਟ ਹਲਕੇ ਦੇ ਵਿੱਚ ਪਹਿਲਾਂ ਬਹੁਤ ਸਮਾਂ ਪਹਿਲੇ ਇਹਦੀ ਜ਼ਮੀਨ ਦੀਆਂ ਰਜਿਸਟਰੀਆਂ ਬੰਦ ਹੋਈਆਂ, ਫਿਰ ਉਸ ਤੋਂ ਬਾਅਦ ਇਹਦੇ ਸੁਪਰ ਸਟਰਕਚਰ, ਜਿਹਨੂੰ ਆਪਾਂ ਮਲਬਾ ਵੀ ਕਹਿ ਸਕਦੇ ਹਾਂ ਜਾਂ ਬਿਲਡਿੰਗ ਕਹਿ ਸਕਦੇ ਹਾਂ, ਉਹਦੀਆਂ ਰਜਿਸਟਰੀਆਂ ਵੀ ਬੰਦ ਕੀਤੀਆਂ ਗਈਆਂ। ਫਿਰ ਬਾਰਾਂ ਤੇਰਾਂ ਦੇ ਵਿੱਚ ਰਿਪਰੈਜ਼ੈਂਟੇਸ਼ਨ ਹੋਈ, ਰਿਪਰੈਜ਼ੈਂਟੇਸ਼ਨ ਹੋਣ ਤੋਂ ਬਾਅਦ ਫਿਰ ਡੀ ਡੀਸੀ ਸਾਹਿਬ ਨੇ ਇਹ ਰਜਿਸਟਰੀਆਂ ਖੋਲ੍ਹ ਦਿੱਤੀਆਂ। ਪਰ ਇਹ ਸਾਨੂੰ ਹੁਣ ਪਤਾ ਨਹੀਂ ਹੈ ਦੁਬਾਰਾ ਫਿਰ ਸਤਾਰਾਂ ਤੋਂ ਜਿਹੜੀਆਂ ਰਜਿਸਟਰੀਆਂ ਬੰਦ ਹੋਈਆਂ ਹੋਈਆਂ ਨੇ, ਇਹ ਡਿਫੈਂਸ ਮਿਨਿਸਟਰ ਸਾਹਿਬ ਦੇ ਕਹਿਣ ਤੇ ਬੰਦ ਹੋਈਆਂ ਨੇ, ਰਾਸ਼ਟਰਪਤੀ ਸਾਹਿਬ ਦੇ ਕਹਿਣ ਤੇ ਬੰਦ ਹੋਈਆਂ ਨੇ, ਜਾਂ ਕਿਹੜੀ ਕਿਸ ਵਜ੍ਹਾ ਕਰਕੇ ਬੰਦ ਹੋਈਆਂ। ਇਹ ਜਿਹੜੀਆਂ ਰਜਿਸਟਰੀਆਂ ਬਿਲਕੁਲ ਖੁੱਲ੍ਹਣੀਆਂ ਚਾਹੀਦੀਆਂ ਨੇ। ਲੋਕਾਂ ਦੇ ਹੱਕਾਂ ਦੇ ਉੱਤੇ ਬੜਾ ਵੱਡਾ ਡਾਕਾ ਵਾ। ਕਿਸੇ ਨੇ ਆਪਣਾ ਕੋਈ ਪ੍ਰਾਪਰਟੀ ਵੇਚ ਕੇ ਕੋਈ ਇਲਾਜ ਕਰਾਉਣਾ, ਕੋਈ ਵਿਆਹ ਕਰਨਾ, ਕੋਈ ਕੁਛ ਕਰਨਾ, ਉਹ ਆਪਣੀ ਪ੍ਰਾਪਰਟੀ ਨਹੀਂ ਵੇਚ ਪਾ ਰਿਹਾ, ਜਿਹੜਾ ਕਿ ਲੋਕਾਂ ਦੇ ਹੱਕਾਂ ਦੇ ਉੱਤੇ ਬਹੁਤ ਵੱਡਾ ਡਾਕਾ ਵਾ। ਇਹ ਅਸੀਂ ਪ੍ਰਸ਼ਾਸਨ ਤੋਂ ਵੱਲੋਂ ਮੰਗ ਕਰਦੇ ਹਾਂ, ਇਹ ਜਲਦੀ ਤੋਂ ਜਲਦੀ ਰਜਿਸਟਰੀਆਂ ਖੋਲ੍ਹੀਆਂ ਜਾਣ ਤਾਂ ਕਿ ਲੋਕਾਂ ਦੇ ਹੱਕਾਂ ਦੀ ਰਾਖੀ।
ਹੁਣ ਦੇਖਿਆ ਜਾਵੇ, ਚਾਰ ਗੱਲਾਂ ਮੈਂ ਕਹੂੰਗਾ ਵੀ ਜਿਹੜਾ ਨੰਬਰ ਇੱਕ ਦੇ ਉੱਤੇ ਇਹ ਆ, ਜਿਹੜਾ ਕੈਂਟ ਐਕਟ ਆ, ਤਿੰਨ ਸੌ ਚੁਰੰਜਾ ਸੈਕਸ਼ਨ ਉਹਦਾ ਹੈਗਾ, ਉਹ ਚਾਰ ਤਰ੍ਹਾਂ ਦੀਆਂ ਲੋਕਾਂ ਨੂੰ ਟ੍ਰਾਂਸਫਰ ਕਰਨ ਦੀਆਂ ਪਾਵਰਾਂ ਦਿੰਦਾ: ਵੇਚ, ਗਿਰਵੀ, ਲੀਜ਼ ਤੇ ਗਿਫਟ।
ਔਰ ਉਹਦੇ ਵਿੱਚ ਹੀ ਜਿਹੜਾ ਸੈਕਸ਼ਨ ਤਿੰਨ ਸੌ ਚੁਰੰਜਾ 'ਚ ਲਿਖਿਆ ਵੀ ਇਹਨੂੰ ਜਿਹੜੀ ਆ ਉੱਨੀ ਸੌ ਅੱਠ ਦਾ ਜਿਹੜਾ ਰਜਿਸਟ੍ਰੇਸ਼ਨ ਐਕਟ ਆ, ਉਹਦੇ ਅੰਡਰ ਰਜਿਸਟਰੀ ਕੀਤੀ ਜਾਊਗੀ। ਹੁਣ ਉਹਦੇ ਲਈ ਕੀ ਹੈਗਾ, ਡੀ ਸੀ ਸਾਹਿਬ ਜਿਹੜੇ ਆ ਰਜਿਸਟਰਾਰ ਆ ਤੇ ਜਿਹੜੇ ਤਹਿਸੀਲਦਾਰ ਆ ਉਹ ਸਬ ਰਜਿਸਟਰਾਰ ਆ। ਜੇ ਸਬ ਰਜਿਸਟਰਾਰ ਰਜਿਸਟਰੀ ਨਾ ਕਰੇ ਤੇ ਉਹਦੀ ਅਪੀਲ ਅਸੀਂ ਕਰ ਸਕਦੇ ਹਾਂ ਡੀ ਸੀ।
ਜੀ।
ਔਰ ਉਸ ਤੋਂ ਇਲਾਵਾ ਇੰਨਾ ਹੀ ਨਹੀਂ ਹੈਗਾ, ਜਿਹੜੀ ਉਹਦੇ ਵਿੱਚ ਜਿਹੜਾ ਐਕਟ ਆ ਨਾ ਕੈਂਟ ਐਕਟ, ਉਹਨੇ ਲਿਖਿਆ ਵੀ ਪਹਿਲੇ ਐਨ ਓ ਸੀ ਵਾਲੀ ਕੋਈ ਗੱਲ ਨਹੀਂ, ਸਗੋਂ ਉਹਨੇ ਲਿਖਿਆ ਵੀ ਜਦੋਂ ਰਜਿਸਟਰੀ ਹੋ ਜਾਵੇ ਨਾ ਫਿਰ ਸੀ ਓ ਡੀ ਓ ਨੂੰ ਦੱਸਣਾ। ਔਰ ਉਹਨਾਂ ਦੀ ਵੀ ਅੱਗੇ ਦੇਖੋ, ਜਿਹੜੇ Cantt property Cantt land administration rule ਆ, ਰੂਲ ਨੰਬਰ ਦਸ ਵਿੱਚ ਲਿਖਿਆ ਡੀ ਓ ਨੇ ਉਹਨੂੰ ਚੜਾਉਣਾ ਆਪਣੇ ਰਿਕਾਰਡ 'ਚ ਡਿਫੈਂਸ ਤੇ ਰੂਲ ਨੰਬਰ ਬਤਾਲੀ 'ਚ ਲਿਖਿਆ ਹੈਗਾ, ਵੀਹ ਸੌ ਇੱਕੀ ਦੇ ਰੂਲ ਹੈ ਵੀ ਕੈਂਟ ਬੋਰਡ ਵੀ ਜਿਹੜਾ ਹੈਗਾ ਉਹਨੂੰ ਇਹ ਚਾਰੇ ਜਿਹੜੀਆਂ ਟਰਾਂਸਫਰਾਂ ਹੋਈਆਂ ਉਹਨਾਂ ਨੂੰ ਆਪਣੇ ਰਿਕਾਰਡ 'ਚ ਚੜਾਊਗਾ। ਔਰ ਜਿਹੜੀ ਸੁਪਰੀਮ ਕੋਰਟ ਦੀ ਜੱਜਮੈਂਟਾਂ ਵੀਹ ਸੌ ਦਸ ਦੀ ਮੈਂ ਅੱਗੇ ਕੋਟ ਕੀਤੀ ਸੀਗੀ ਕਮਲਾ ਵਰਮਾ ਦੇ ਕੇਸ ਵਿੱਚ, ਉਹਨਾਂ ਨੇ ਕਿਹਾ ਲੋਕ ਜਿਹੜੇ ਸੁਪਰ ਸਟਰਕਚਰ ਦੇ ਮਾਲਕ ਆ। ਔਰ ਇੱਕ ਖਾਸ ਗੱਲ ਹੋ ਰਿਹਾ, ਜਿਹੜਾ ਟਰਾਂਸਫਰ ਆਫ ਪ੍ਰਾਪਰਟੀ ਐਕਟ ਆ ਉਹਦਾ ਸੈਕਸ਼ਨ ਜਿਹੜਾ ਦਸ ਆ, ਉਹ ਕਹਿੰਦਾ ਸਿਰਫ ਤੇ ਸਿਰਫ ਕੋਈ ਜੇ ਲੀਜ਼ ਪ੍ਰਾਪਰਟੀ ਹੋਵੇ ਨਾ, ਉਹ 'ਤੇ ਥੋੜ੍ਹੀ ਜਿਹੀ ਕੰਡੀਸ਼ਨ ਇਹ ਹੋ ਸਕਦੀ ਆ, ਬਾਕੀ ਕਿਸੇ ਪ੍ਰਾਪਰਟੀ ਦੇ ਉੱਤੇ ਕੰਡੀਸ਼ਨ ਨਹੀਂ ਹੋ ਸਕਦੀ। ਔਰ ਮਜ਼ੇ ਦੀ ਗੱਲ ਆ ਵੀ ਇਹ ਜਿਹੜੀਆਂ ਚਾਰ ਕੁ ਹਜ਼ਾਰ ਪ੍ਰਾਪਰਟੀਆਂ, ਇਹਨਾਂ ਇਹ ਸਿਰਫ ਇੱਥੇ ਚਾਲੀ ਪੰਤਾਲੀ ਪ੍ਰਾਪਰਟੀਆਂ ਲੀਜ਼ ਦੀਆਂ, ਬਾਕੀ ਸਭ ਜਿਹੜੀਆਂ ਹੈਗੀਆਂ ਬਿਨਾਂ ਲੀਜ਼ ਦੇ ਆ। ਔਰ ਇਹਨਾਂ ਦੇ ਵਿੱਚ ਕਿਸੇ ਵਿੱਚ ਵੀ ਉਸ ਐਕਟ ਦੇ ਮੁਤਾਬਕ ਵੀ ਜਿਹੜੀ ਆ ਇਹਨਾਂ ਦੀ ਕੰਡੀਸ਼ਨ ਜਿਹੜੀ ਆ ਟ੍ਰਾਂਸਫਰ ਕਰਨ ਦੀ ਨਹੀਂ ਲਈ ਜਾ ਸਕਦੀ। ਔਰ ਜੇ ਲੋਕ ਸੁਪਰ ਸਟਰਕਚਰ ਦੇ ਮਾਲਕ ਆ, ਉਹ ਜੋ ਮਰਜ਼ੀ ਕਰਨ, ਉਹ ਚਾਹੇ ਵੇਚਣ, ਚਾਹੇ ਗਿਰਵੀ ਰੱਖਣ, ਚਾਹੇ ਉਹ ਕਿਸੇ ਨੂੰ ਗਿਫਟ ਦੇ ਦੇਣ, ਚਾਹੇ ਉਹ ਜਿਹੜੀ ਹੈਗੀ ਆ ਲੀਜ਼ 'ਤੇ ਦੇ ਦੇਣ। ਤੇ ਇਹ ਜਿਹੜੀ ਚੀਜ਼ ਆ ਉਹਨੂੰ ਬਹਾਲ ਕਰਨ ਦੇ ਵਾਸਤੇ ਜਿਹੜਾ ਹੈਗਾ ਸਾਨੂੰ ਫਿਰ ਇਸ ਵੇਲੇ ਬੇਨਤੀ ਕਰਨ ਆਏ ਆ।